ਤੁਹਾਡੇ ਚੈਨਲ 'ਚ ਦੇਖਣੇ ਆ, ਉਹਦੇ 'ਚ ਦੇਖ ਰਹੇ ਆ ਵੀ ਤਰ੍ਹਾਂ ਤਰ੍ਹਾਂ ਦੀ ਬੱਕਰੀਆਂ।
ਹਾਂ
ਅਸੀਂ ਕਿਹਾ ਚਲੋ ਅਸੀਂ ਵੀ ਆਪਣੇ ਵੱਲੋਂ ਥੋੜ੍ਹਾ ਸ਼ੌਂਕ ਫਾਰਮ 'ਤੇ ਹੀ ਰਹਿੰਦੀਆਂ ਨੇ ਜੀ ਭਾਜੀ, ਚਾਰਨੇ ਵਾਲਾ ਤਾਂ ਸਾਡੇ ਇੱਥੇ ਜਗ੍ਹਾ ਵੀ ਨਹੀਂ ਹੈ, ਨਾਲੇ ਅੱਜ ਕੱਲ੍ਹ ਸਪਰੇਆਂ ਕਰਕੇ ਅਸੀਂ ਬਹੁਤ ਰਿਸਕ
ਹਾਂ
ਸੇਮ ਬਾਈ ਬਈ ਲੋਕਾਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ,
ਲੈਣਾ ਨਹੀਂ ਚਾਹੁੰਦੇ ਜੀ।
ਹਾਂ
ਹਾਂਜੀ ਹਾਂਜੀ।
ਬਰੀਡ ਨਹੀਂ ਬਣਾ ਸਕਦੇ।
ਹੂੰ
ਆਪਾਂ ਸੱਤ ਮਹੀਨਿਆਂ ਦੇ ਵਿੱਚ ਭਾਜੀ ਉਹਨਾਂ ਦੇ ਜਿਹੜੇ ਬੱਚੇ ਆ, ਇਹਨਾਂ ਨੇ ਲੱਖ ਲੱਖ ਦੇ ਵੇਚਤੇ।
ਹੂੰ।
ਤੇ ਘਾਟ ਤਾਂ ਨਹੀਂ ਲੱਗੀ ਹੈਗੀ ਵੀ? ਹਾਂ
ਨਹੀਂ ਜੀ ਭਾਜੀ, ਇੱਕ ਰੁਪਏ ਦੀ ਘਾਟ ਨਹੀਂ। ਅਸੀਂ ਤਾਂ ਕਹਿੰਦੇ ਵੀ ਇਹ ਪਹਿਲਾਂ ਕਿਉਂ ਨਹੀਂ ਕੀਤਾ ਕੰਮ ਅਸੀਂ। ਅਸੀਂ ਤਾਂ ਉੱਥੋਂ ਬੈਠੇ ਹਾਂ ਵੀ ਆਪਣਾ ਕੈਮਰਿਆਂ ਥਰੂ ਇਹਨਾਂ ਨੂੰ ਦੇਖਦੇ ਰਹਿੰਦੇ ਹਾਂ, ਕੋਈ ਕਮੀ ਪੇਸ਼ੀ ਹੈ ਛੋਟੂ ਨੂੰ ਫੋਨ ਕਰ ਦਈਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬਾਲਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਏ ਹਾਂ ਵੀਡੀਓ ਬਣਾਉਣ ਦੇ ਲਈ ਬੱਕਰੀਆਂ ਦੀ, ਤੇ ਇਹ ਬੱਕਰੀਆਂ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾ। ਅੱਜ ਤੁਹਾਨੂੰ ਦਿਖਾਉਂਦੇ ਆਂਗੇ ਕਿ ਕਿਵੇਂ ਬਾਹਰ ਬੈਠੇ ਇਨਸਾਨਾਂ ਨੂੰ ਬੱਕਰੀਆਂ ਦਾ ਸ਼ੌਂਕ ਪੈ ਗਿਆ। ਇੱਧਰ ਆਪਣੇ ਕੰਮਕਾਜ ਦੇ ਵਿੱਚੋਂ ਪੈਸੇ ਬਚਾ ਕੇ ਬੱਕਰੀਆਂ ਰੱਖ ਲਈਆਂ, ਤੇ ਬੱਕਰੀਆਂ ਵੀ ਰੱਖੀਆਂ ਇਹੋ ਜਿਹੀਆਂ ਜੋ ਕਿ ਪੰਜਾਬ ਦੇ ਵਿੱਚੋਂ ਛੇਤੀ ਲੱਭੇ ਤੋਂ ਮਿਲਦੀਆਂ ਨਹੀਂ। ਬੱਕਰੀਆਂ ਕਿਹਨੇ ਲੱਭ ਕੇ ਦਿੱਤੀਆਂ, ਕੰਮ ਕਿਉਂ ਕੀਤਾ, ਆਸਟ੍ਰੇਲੀਆ ਤੋਂ ਵੀਰ ਨੇ ਉਰੇ ਆ ਕੇ ਪੂਰੀ ਗੱਲਬਾਤ ਕਰ ਦਿਆਂਗੇ। ਹਰਿਆਣਾ ਸਟੇਟ ਅੰਬਾਲਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਏ ਹਾਂ, ਗੱਲਬਾਤ ਕਰ ਦਿਆਂਗੇ ਬਾਈ ਹੋਰਾਂ ਦੇ ਨਾਲ। ਚਹਿਲ ਗੋਟ ਫਾਰਮ ਤੋਂ ਆਂਗੇ ਆਪਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ ਸ਼ੁਭ ਨਾਮ ਕੀ ਆ?
ਮੇਰਾ ਜੀ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਮਾੜਾ ਜਿਹਾ ਇਦਾਂ ਦੱਸਿਓ ਵੀ ਆਪਾਂ ਬਾਹਰ ਕਿਹੜੀ ਕੰਟਰੀ 'ਚ ਰਹਿੰਦੇ ਆ, ਕਦੋਂ ਤੋਂ ਰਹਿ ਰਹੇ ਆਂਗੇ?
ਹਾਂਜੀ। ਮੈਂ ਭਾਜੀ ਆਸਟ੍ਰੇਲੀਆ, ਮੇਰੇ ਬੱਚੇ ਅਬੋਰਡ ਹੀ ਨਾ ਸ਼ੁਰੂ ਤੋਂ ਹੀ, ਆਪਣਾ ਚਾਰ ਚਾਰ ਕੁ ਸਾਲ ਹੋ ਗਏ ਨਾ, ਅਤੇ ਸਾਡੀ ਫੈਮਿਲੀ 'ਚੋਂ ਸਿਸਟਰ ਹੋਰੀ ਅਤੇ ਸਿਟੀਜ਼ਨ ਨਾ ਪਿਛਲੇ ਲਾਸਟ ਸਤਾਰਾਂ ਸਾਲਾਂ ਤੋਂ ਉੱਥੇ ਹੀ ਨਾ, ਅਤੇ ਮੈਂ ਵੀ ਉੱਥੇ ਆਉਂਦਾ ਜਾਂਦਾ ਰਹਿੰਦਾ ਬੱਚਿਆਂ ਕੋਲ, ਅਤੇ ਪਿਛਲੇ ਤਿੰਨ ਸਾਲਾਂ ਤੋਂ ਮੈਂ ਉੱਥੇ ਹੀ ਹਾਂ ਜੀ, ਆਸਟ੍ਰੇਲੀਆ ਹੀ ਅਪ ਡਾਊਨ ਕਰਦਾ ਰਹਿੰਦਾ ਜੀ।
ਹੂੰ ਹੂੰ ਜੀ, ਠੀਕ ਹੈ, ਠੀਕ ਹੈ, ਆਸਟ੍ਰੇਲੀਆ। ਅੱਛਾ, ਹੁਣ ਅੱਜ ਗੱਲਬਾਤ ਕਰਨੀ ਆਪਾਂ ਵੀ ਬਹੁਤ ਸੋਹਣੀਆਂ ਬੱਕਰੀਆਂ ਜਦੋਂ ਆਪਾਂ ਫਾਰਮ ਦੇ ਵਿੱਚ ਐਂਟਰ ਕੀਤੀਆਂ, ਦੇਖ ਲਈਆਂ ਤੁਹਾਡੀਆਂ, ਰੂਹ ਖੁਸ਼ ਹੋ ਗਈ, ਯਾਨੀ ਕਿ ਇਹੋ ਜਿਹੀਆਂ ਬੱਕਰੀਆਂ ਭਾਲੀਆਂ ਵੀ ਨਹੀਂ ਮਿਲਦੀਆਂ ਹੈਗੀਆਂ।
ਹਾਂਜੀ ਹਾਂਜੀ।
ਠੀਕ ਹੈ, ਸ਼ੌਂਕ ਕਿਵੇਂ ਪਿਆ?
ਬਸ ਜੀ ਤੁਹਾਡੇ ਅਸੀਂ ਜਦੋਂ ਵੀ ਕਦੇ ਫੋਨ ਖੋਲੀਏ YouTube 'ਤੇ ਤੁਹਾਡੇ ਚੈਨਲ 'ਚ ਦੇਖਣੇ ਆ, ਉਹਦੇ 'ਚ ਦੇਖ ਰਹੇ ਹਾਂ ਵੀ ਤਰ੍ਹਾਂ ਤਰ੍ਹਾਂ ਦੀ ਬੱਕਰੀਆਂ।
ਹਾਂ
ਅਸੀਂ ਕਿਹਾ ਚਲੋ ਅਸੀਂ ਵੀ ਆਪਣੇ ਵੱਲੋਂ ਥੋੜ੍ਹਾ ਸ਼ੌਂਕ ਜਾਗੀਏ।
ਹਾਂ
ਸ਼ੌਂਕ ਤਾਂ ਸਾਨੂੰ ਸ਼ੁਰੂ ਤੋਂ ਜਾਨਵਰਾਂ ਦਾ ਜੀ, ਅਤੇ ਬਚਪਨ ਤੋਂ ਅਸੀਂ ਪਹਿਲਾਂ ਡੇਅਰੀ ਫਾਰਮ ਕੀਤਾ ਬੜਾ ਵਧੀਆ ਡੰਗਰਾਂ ਦਾ।
ਹੂੰ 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 ਹੂੰ
ਫਿਰ ਮੇਰੇ ਜਾਣੇ ਦੇ ਕਾਰਨ ਇਹ ਛੋਟੂ ਹੀ ਮੈਂ ਸ਼ੁਰੂ ਤੋਂ ਸਾਡੇ ਕੋਲ ਦਸ ਸਾਲਾਂ ਦਾ ਰਹਿ ਰਿਹਾ ਏ, ਅਤੇ ਇਹ ਫਿਰ ਇਕੱਲਾ ਪੈ ਗਿਆ, ਫਿਰ ਮੈਂ ਸੇਲ ਆਊਟ ਕਰਤੇ, ਦੋ ਚਾਰ ਡੰਗਰ ਰੱਖੇ, ਫਿਰ ਉਹਦੇ 'ਚ ਬਚਦਾ ਨਹੀਂ ਇੰਨਾ ਡੰਗਰਾਂ 'ਚ, ਤੁਹਾਨੂੰ ਵੀ ਪਤਾ ਹੈ।
ਹਾਂ, ਠੀਕ ਹੈ, ਹੂੰ
ਫਿਰ ਅਸੀਂ ਇਹ ਬੱਕਰੀ ਪਾਲਣ ਸ਼ੁਰੂ ਕਰਵਾਇਆ ਅਤੇ ਇਹਦੇ ਸਾਡਾ ਇੰਟਰਸਟ ਬਹੁਤ ਜ਼ਿਆਦਾ ਹੋ ਗਿਆ।
ਠੀਕ ਹੈ, ਹੂੰ
ਫਿਰ ਬੱਕਰੀ ਲੈਣੇ ਵਾਸਤੇ ਸਾਨੂੰ ਚਾਹੀਦਾ ਸੀ ਕੋਈ ਬੰਦਾ ਅੱਛਾ ਮਿਲੇ।
ਹੂੰ
ਫਿਰ ਅਸੀਂ ਅਮਰੀਕ ਭਾਜੀ ਨਾਲ ਲਿੰਕ ਕੀਤੇ ਥੋੜ੍ਹੇ ਜਿਹੇ ਆਪਣੇ।
ਇਹ ਮੁੰਡੇ ਨਾਲ।
ਹਾਂਜੀ, ਮਾਛੀਵਾੜੇ ਤੋਂ ਨਾ ਅਮਰੀਕ ਭਾਜੀ।
ਹੂੰ
ਅਤੇ ਮੈਂ ਬਾਹਰ ਬੈਠਿਆਂ ਹੀ ਫੋਨ ਥਰੂ ਇਹਨਾਂ ਨੂੰ ਕਹਿੰਦਾ ਰਿਹਾ, ਇਹ ਮੇਰੇ ਵਾਸਤੇ ਜਾਨਵਰ ਲੈਂਦੇ ਰਹੇ।
ਠੀਕ ਹੈ।
ਇਹ ਬੱਕਰਾ ਵੀ ਭਾਜੀ ਇਹਨਾਂ ਨੇ ਦਵਾਇਆ।
ਯਾਨੀ ਕਿ ਅਮਰੀਕ ਖੜਾ ਮੁੰਡਾ, ਜੇ ਕੁਆਲਿਟੀ ਦੀ ਗੱਲਬਾਤ ਕਰੀਏ ਨਾ ਵੀ ਹਾਂ ਆਹ ਚੀਜ਼ ਲੱਭ ਕੇ ਦੇ, ਤਾਂ ਇਹ ਲੱਭ ਕੇ ਦੇ ਦਿੰਦਾ ਗਾ। ਇੰਨੀ ਖਾਸੀਅਤ ਹੈ ਇਹ ਬੰਦੇ ਦੀ। ਤੇ ਫਾਰਮ ਦੇ ਵਿੱਚ ਜਦੋਂ ਵੜਿਆ ਰੂਹ ਖੁਸ਼ ਹੋ ਗਈ। ਕਿਉਂ? ਜੇ ਹੋਰ ਹੁੰਦਾ ਮੈਨੂੰ ਲੱਗਦਾ ਬੱਕਰੀਆਂ ਉਹੀ ਜਿਹੀਆਂ ਖਰੀਦ ਕੇ ਦੇ ਦਿੰਦਾ, ਪਰ ਟੌਪ ਕਲਾਸ ਖਰੀਦ ਕੇ ਦਿੱਤੀਆਂ ਨੇ। ਸਾਰੀਆਂ ਬੱਕਰੀਆਂ ਅਮਰੀਕ ਬਾਈ ਜੀ ਨੇ ਦਿੱਤੀਆਂ ਨੇ।
ਸਾਰੀਆਂ ਟੋਟਲੀ ਭਾਜੀ ਅਮਰੀਕ ਬਾਜੀ ਦੀਆਂ ਨਾ।
ਹਾਂ,
ਅੱਗੇ ਜਿਹੜੇ ਇਹਨਾਂ ਨੇ ਆਪਣਾ ਬੱਕਰਾ ਦਵਾਇਆ, ਜਿਹੜੀਆਂ ਬੱਕਰੀਆਂ ਦਵਾਈਆਂ ਨਾ, ਉਹਨਾਂ ਦਾ ਅੱਗੇ ਰਿਜ਼ਲਟ ਵੀ ਆ ਚੁੱਕਿਆ ਹੈ।
ਹੂੰ, ਠੀਕ ਹੈ।
ਇੱਕ ਤੁਹਾਡੇ ਸਾਹਮਣੇ ਆ, ਬਾਕੀ ਸਾਰੇ ਸਾਡੇ ਕੇਸ ਦੇ ਅੰਦਰ ਨਾ।
ਅਮਰੀਕ ਬਾਈ ਐਂ ਦੱਸ, ਹੈਂ ਤੂੰ ਦਵਾ ਸਕਦਾ ਤਾਂ ਮਾੜੀਆਂ ਵੀ ਦਵਾ ਸਕਦਾ ਸੀਗਾ, ਇੰਨੀਆਂ ਨਜਾਇਜ਼ ਹੀ ਚੰਗੀਆਂ ਕਾਹਤੋਂ ਦਵਾਤੀਆਂ, ਬੜੇ ਬੜੇ ਕੰਨਾਂ ਵਾਲੀਆਂ, ਉੱਚੇ ਮੱਥਿਆਂ 'ਚ?
ਹਾਂਜੀ ਭਾਜੀ। ਹਾਂਜੀ ਹਾਂਜੀ। ਨਹੀਂ, ਪਹਿਲਾਂ ਇਹਨਾਂ ਦੀਆਂ ਨਾ, ਪਹਿਲਾਂ ਮੇਰੇ ਤੋਂ ਇਹਨਾਂ ਨੇ ਫੋਨ 'ਤੇ ਦੋ ਪੱਠਾਂ ਲਈਆਂ ਸੀਗੀਆਂ
ਹਾਂ,
ਹਲਕੀਆਂ ਹੀ ਥੋੜ੍ਹੀਆਂ।
ਥੋੜ੍ਹੀਆਂ ਨੋਰਮਲ। ਫਿਰ ਇਹਨਾਂ ਦੀ ਰਿਸ਼ਤੇਦਾਰੀ ਨਿਕਲ ਗਈ ਸਾਡੇ ਪਿੰਡ ਹੀ।
ਅੱਛਾ,
ਹਾਂ ਜੀ, ਫਿਰ ਇਹ ਖੁਦ ਆਏ ਆਪਣੇ ਕੋਲ।
ਹੂੰ
ਫਿਰ ਇਹਨਾਂ ਨੇ ਬਹਿ ਕੇ ਮੈਨੂੰ ਦੱਸਿਆ ਵੀ ਅਮਰੀਕ ਵੀ ਮੈਂ ਤਾਂ ਬਾਹਰ ਰਹਿੰਦਾ, ਵੀ ਮੈਂ ਚੌਲਾ ਇਕੱਠਾ ਨਹੀਂ ਕਰਨਾ, ਵੀ ਆਪਾਂ ਸ਼ੌਕ ਦੇ ਘੋੜੇ ਭਜਾਉਣੇ ਆ।
ਹੂੰ ਹੂੰ ਹੂੰ
ਮੈਂ ਕੋਈ ਨਾ ਭਾਜੀ। ਫਿਰ ਇਹ ਤਾਂ ਬਾਹਰ ਚਲੇ ਗਏ ਸੀਗੇ।
ਹੂੰ,
ਉਹਦੇ ਬਾਅਦ 'ਚ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਫਿਰ ਮੇਰੀ ਗੱਲ ਸਾਰੀ ਮੇਰੇ 'ਤੇ ਸਿੱਟ ਦਿਓ ਤੁਸੀਂ।
ਠੀਕ ਹੈ,
ਫਿਰ ਮੈਂ ਆਪਣੇ ਹਿਸਾਬ ਨਾਲ ਹੀ ਜਿੰਨੇ ਵੀ ਇੱਥੇ ਜਾਨਵਰ ਇਕੱਠੇ ਕਰੇ ਆ, ਇਹ ਮੇਰੇ ਤਰੀਕੇ ਨਾਲ ਕਰੇ ਆਪਾਂ।
ਠੀਕ ਹੈ। ਕਿੰਨਾ ਕੁ ਸਮਾਂ ਹੋ ਗਿਆ ਵੈਸੇ ਭਾਜੀ ਫਾਰਮ ਨੂੰ?
ਫਾਰਮ ਨੂੰ ਤਾਂ ਸੱਤ ਕੁ ਮਹੀਨੇ ਹੋਏ ਨੇ ਜੀ ਮੇਰੇ।
ਸੱਤ।
ਹਾਂਜੀ
ਅੱਛਾ, ਨਹੀਂ ਬੰਦਾ ਨਵਾਂ ਹੁੰਦਾ ਨਾ ਪਹਿਲੇ ਦੋ ਡੇਢ ਮਹੀਨੇ ਚ ਹੀ ਘਾਟਾ ਖਾ ਜਾਂਦਾ ਗਾ।
ਨਹੀਂ ਭਾਈ, ਮੈਂ ਕਹਿੰਦਾ ਵੀ ਲੋਕਾਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ,
ਹਾਂ,
ਹਾਂਜੀ ਹਾਂਜੀ।
ਬਰੀਡ ਨਹੀਂ ਬਣਾ ਸਕਦੇ।
ਹੂੰ,
ਆਪਾਂ ਸੱਤ ਮਹੀਨਿਆਂ ਦੇ ਵਿੱਚ ਭਾਜੀ ਉਹਨਾਂ ਦੇ ਜਿਹੜੇ ਬੱਚੇ ਆ, ਇਹਨਾਂ ਨੇ ਲੱਖ ਲੱਖ ਦੇ ਵੇਚਤੇ।
ਹੂੰ।
ਇਦਾਂ ਵੀ ਹੋ ਗਿਆ।
ਹਾਂਜੀ, ਬੱਚੇ ਵੇਚ ਚੁੱਕੇ ਹਾਂ ਜੀ।
ਹਾਂ, ਪੁੱਛ ਲਈ। ਹਾਂ ਹਾਂ ਜੀ।
ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀਗਾ ਵੀ ਬੰਦਾ ਪਹਿਲੇ ਨਵਾਂ ਬੰਦਾ ਪਹਿਲੇ ਦੋਵਾਂ ਤਿੰਨਾਂ ਮਹੀਨਿਆਂ 'ਚ ਹੀ ਘਾਟਾ ਖਾ ਜਾਂਦਾ ਗਾ।
ਦੇਖੋ ਜੀ, ਅਸੀਂ ਅਸੀਂ ਅੱਜ
ਖਾਦਾ ਤਾਂ ਨਹੀਂ?
ਨਹੀਂ ਜੀ, ਨਹੀਂ ਜੀ,
ਵੀਹ ਵੀਹ ਪੱਚੀ ਪੱਚੀ ਲੱਖ ਥੱਲੇ ਆ ਕੇ ਫਿਰ ਜਾ ਕੇ ਕਿਤੇ ਟਰੇਡਰ ਵਪਾਰੀ ਬਣੇ ਆ, ਤੇ ਭਾਜੀ ਨੂੰ ਤਾਂ ਆਪਾਂ ਇੱਕ ਰੁਪਈਏ ਦਾ ਘਾਟਾ ਨਹੀਂ ਪੈਣ ਦਿੱਤਾ ਆ, ਮੂੰਹ ਤੇ
ਹੂੰ, ਹਾਂ,
ਇੱਕ ਸਿੰਗਲ ਪੈਸੇ ਦਾ ਵੀ ਨਹੀਂ ਸਾਨੂੰ ਘਾਟਾ ਹੋਇਆ।
ਖੜੇ ਆ ਜੀ।
ਹਾਂ, ਕਿਰਾਇਆ ਵੀ ਆਪਣੇ ਖੁਦ ਹੱਥੀਂ ਹੀ ਛੱਡ ਕੇ ਜਾ ਰਹੇ ਨਾ।
ਦੋ ਚਾਰ ਜਾਨ ਨਗ ਬਕਾਏ ਵੀ ਹੋਣਗੇ, ਦਵਾਏ ਮੁਨਾਫੇ ਨਾਲ ਬਕਾਏ ਨੇ।
ਹਾਂਜੀ, ਵੇਚਤੇ ਨਾ, ਵੇਚਤੇ ਨਾ। ਨਾ ਮੈਂ ਕਹਿੰਦਾ ਜੀ ਪੁੱਛੋ ਨਾ ਕੁਛ।
ਅੱਛਾ,
ਹਾਂਜੀ।
ਪਤਾ ਕੀ ਗੱਲ ਆ ਤਰਸੇਮ, ਪਹਿਲੇ ਨੰਬਰ ਤਾਂ ਬਰੀਡ ਦਾ ਮੁੱਲ ਆ ਤੇ ਦੂਜੇ ਨੰਬਰ ਸੇਵਾ ਦਾ।
ਐ ਹਾਂ, ਹੂੰ ਹੂੰ
ਠੀਕ ਹੈ ਜੀ। ਹੁਣ ਜਾਨਵਰ ਤਾਂ ਆਪਾਂ ਕਈ ਹੋਰ ਮਿੱਤਰਾਂ ਨੂੰ ਵੀ ਦਵਾਏ ਆ, ਪਰ ਸੇਵਾ ਕਰਨ ਪਿੱਛੇ ਰਹੇ ਆ। ਹੁਣ ਆਹ ਪੱਠ ਆਪਾਂ ਭੇਜੀ ਸੀ, ਐ ਜੀ ਸੀਗੀ ਨਹੀਂ, ਜਮਾਂ ਲਿੱਸੀ ਪੱਠ ਸੀਗੀ।
ਹੂੰ
ਇਹ ਉਨਤਾਲੀ ਇੰਚ ਪੱਠ ਆ, ਉੱਨੀ ਇੰਚ ਦੇ ਕੰਨਾਂ 'ਚ, ਪਿਓਰ ਉੱਚੇ ਮੱਥੇ 'ਚ।
ਹੂੰ, ਠੀਕ ਹੈ,
ਹਾਂ, ਤੇ ਹੁਣ ਆ ਬਾਈ ਨੇ ਬਣਾਈ ਆ।
ਹੂੰ, ਸਹੀ ਗੱਲ ਆ।
ਠੀਕ ਆ ਨਾ? ਹਾਂ
ਸਵਾਈ ਫਿਰ ਭਾਜੀ ਕਿਆ ਖਵਾਉਂਦੇ ਹੋਗੇ? ਸਵਾਈ ਬਹੁਤ ਚੰਗੀ ਆ ਕਿਉਂਕਿ ਵਧੀਆ ਸਾਂਭੀਆਂ ਹੋਈਆਂ ਨੇਗੀਆਂ, ਜਾਂ ਚਾਰ ਕੇ ਲਿਆਉਂਦੇ ਜਾਂ ਇੱਥੇ ਫਾਰਮ ਤੇ ਹੀ ਰੱਖ ਦੋਗੇ?
ਨਹੀਂ ਜੀ, ਸਾਰੀਆਂ ਫਾਰਮ 'ਤੇ ਹੀ ਰਹਿੰਦੀਆਂ ਨੇ ਜੀ ਭਾਜੀ। ਚਾਰਨੇ ਵਾਲਾ ਤਾਂ ਸਾਡੇ ਇੱਥੇ ਜਗ੍ਹਾ ਵੀ ਨਹੀਂ ਹੈ, ਨਾਲੇ ਅੱਜ ਕੱਲ੍ਹ ਸਪਰੇਆਂ ਕਰਕੇ ਅਸੀਂ ਬਹੁਤ ਰਿਸਕ ਲੈਣਾ ਨਹੀਂ ਚਾਹੁੰਦੇ ਜੀ।
ਤਰਸੇਮ ਬਾਈ ਕੋਲ ਆ ਨਾ ਖੀਰੀਆਂ ਪੱਠਾਂ, ਆਪਾਂ ਜਦ ਭੇਜੀਆਂ ਸੀ ਪੈਂਤੀ ਇੰਚ 'ਚ, ਉਹ ਚਾਲੀ ਚਾਲੀ ਉਨਤਾਲੀ ਇੰਚ 'ਚ ਹਲੇ ਖੀਰੀਆਂ ਹੀ ਖੜੀਆਂ ਨੇ।
ਹਾਂ, ਠੀਕ ਹੈ, ਯਾਨੀ ਕਿ ਸਾਂਭ ਤੇ ਵੀ ਡਿਪੈਂਡ ਹੈ
ਹਾਂ, ਇੰਨੀ ਸੇ ਹਾਂ, ਇੰਨੀ ਸਾਂਭੀਆਂ ਨੇ ਪੱਠਾਂ।
ਹਾਂਜੀ, ਬਸ।
ਬਾਈ, ਸਾਂਭ ਤੇ ਡਿਪੈਂਡ ਕਰਦਾ। ਕੰਨਾਂ ਦੇ ਨਾਲ ਜ਼ਰੂਰੀ ਨਹੀਂ ਹੈਗਾ ਵੀ ਕੰਨ ਹੀ ਚੰਗੇ ਹੋਣ, ਕੰਨਾਂ ਦੇ ਨਾਲ ਜਾਨਵਰ ਸਾਂਭਿਆ ਵੀ ਹੋਵੇ ਤਾਂ ਚੰਗਾ।
ਹਾਂਜੀ ਹਾਂਜੀ।
ਜੇ ਪੰਜਾਹ ਦਾ ਪੰਜਾਹ ਹਜ਼ਾਰ ਦਾ ਕੋਈ ਜਾਨਵਰ ਦਵਾਇਆ ਤਾਂ ਉਹ ਸੱਤਰ ਦਾ ਵਿਕਣਾ ਚਾਹੀਦਾ, ਫੇਰ ਬੰਦੇ ਨੂੰ ਮੁਨਾਫਾ ਗਾ।
ਹੂੰ।
ਜੇ ਆਪਾਂ ਪੰਜਾਹ ਦਾ ਜਾਨਵਰ ਲੈ ਕੇ ਉਹਨੂੰ ਤੀਹ ਦਾ ਵੇਚੀਏ, ਫਿਰ ਆਪਾਂ ਸਮਝ ਲਓ ਵੀ ਘਾਟੇ 'ਚ ਆਂਗੇ। ਯਾਨੀ ਕਿ ਸਵਾਈ ਕੀਤੀ ਹੋਈ ਹੈਗੀ ਬੰਦਿਆਂ ਨੇ, ਬਹੁਤ ਸੋਹਣਾ ਲੱਗਿਆ ਕੰਮ ਕੁੱਲ ਮਿਲਾ ਕੇ।
ਹਾਂਜੀ ਹਾਂਜੀ।
ਨਹੀਂ ਫਿਰ ਰੋਕਿਆ ਨਹੀਂ ਕਿਸੇ ਨੇ ਵੀ ਬਾਹਰ ਤਾਂ ਹੈਗਾ ਸੈੱਟ ਕਾਰੋਬਾਰ, ਭਾਜੀ ਕਿਉਂ ਕੰਮਾਂ 'ਚ ਪਏ ਹੋਗੇ?
ਗੱਲਾਂ ਤਾਂ ਭਾਜੀ ਦੁਨੀਆ ਕਰਦੀ ਹੈ, ਲੈ ਵੀ ਇਹਨਾਂ ਨੂੰ ਕੀ ਲੋੜ ਪਈ ਹੈ, ਬਾਹਰ ਆਪੂ ਬੈਠਾ ਇੱਥੇ ਪਿੱਛੇ ਚ ਕੀਤਾ ਤੇ ਸਾਨੂੰ ਸ਼ੌਂਕ ਹੈ, ਅਸੀਂ ਤਾਂ ਉੱਥੋਂ ਬੈਠੇ ਹਾਂ ਵੀ ਆਪਣਾ ਕੈਮਰਿਆਂ ਥਰੂ ਇਹਨਾਂ ਨੂੰ ਦੇਖਦੇ ਰਹਿੰਦੇ ਹਾਂ, ਕੋਈ ਕਮੀ ਪੇਸ਼ੀ ਹੈ ਛੋਟੂ ਨੂੰ ਫੋਨ ਕਰ ਦਈਦਾ, ਛੋਟੂ ਇਹ ਦੇਖੀ, ਹਾਂ ਜੀ ਅੰਕਲ ਜੀ ਦੇਖ ਰਹਾ ਹੂੰ ਜੀ।
ਹਾਂ ਠੀਕ ਹੈ। ਹੂੰ
ਪਰ ਪਹਿਲੀ ਗੱਲ ਫੋਨ ਕਰਨੇ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇੰਨੇ ਆਪਣੇ ਦਿਲ ਨਾਲ ਰੱਖੇ ਨੇ, ਆਪਣੇ ਬੱਚਿਆਂ ਨਾਲ ਪਾਲਦਾ ਜੀ।
ਠੀਕ, ਓਕੇ।
ਤੇ ਗਾਵਾਂ ਚੋ ਕੇ ਜਾਂਦੀਆਂ ਨਾ ਜੀ ਇੱਥੋਂ, ਤੇ ਦੁੱਧ ਸਾਰਾ ਰੱਖ ਲੈਂਦਾ, ਪਹਿਲਾਂ ਬੱਚਿਆਂ ਨੂੰ ਪਿਲਾਉਂਦਾ।
ਹੂੰ ਯਾਨੀ ਗਾਵਾਂ ਦੁੱਧ ਵੀ ਇਹਨਾਂ ਨੂੰ ਚੁਗਾਉਂਦੇ ਹੋ?
ਹਾਂ, ਗਾਵਾਂ ਨੂੰ ਦੁੱਧ ਵੀ ਪਿਲਾਉਂਦੇ ਹਾਂ, ਕਿਉਂਕਿ ਇੰਨਾ ਪੂਰਾ ਨਹੀਂ ਪੈਂਦਾ ਸੀ, ਤੇ ਬੱਚੇ ਕਹਿੰਦਾ ਸ਼ੌਂਕ ਨਾਲ ਪਾਲਣੇ ਨੇ।
ਹੂੰ ਠੀਕ ਹੈ।
ਹਾਂਜੀ
ਤੇ ਲਗਭਗ ਫਿਰ ਸਾਰਾ ਤੁਸੀਂ ਉੱਥੋਂ ਬੈਠੇ ਇੱਥੇ ਦੇਖੀ ਜਾਂਦੇ ਹੋ, ਕੋਈ ਘਾਟ ਤਾਂ ਨਹੀਂ ਲੱਗੀ ਹੈਗੀ ਵੀ?
ਹਾਂਜੀ, ਇੱਥੇ ਦੇਖਦੇ ਰਹਿੰਦੇ ਹਾਂ ਜੀ ਅਸੀਂ।
ਹਾਂ।
ਨਹੀਂ ਜੀ ਭਾਜੀ, ਇੱਕ ਰੁਪਏ ਦੀ ਘਾਟ ਨਹੀਂ। ਅਸੀਂ ਤਾਂ ਕਹਿੰਦੇ ਹਾਂ ਵੀ ਇਹ ਪਹਿਲਾਂ ਕਿਉਂ ਨਹੀਂ ਕੀਤਾ ਕੰਮ ਅਸੀਂ। ਜਿਸ ਤਰ੍ਹਾਂ ਪਹਿਲਾਂ ਅਸੀਂ ਗਿਆਰਾਂ ਬਾਰਾਂ ਸਾਲ ਅਸੀਂ ਆਪਣਾ ਡੇਅਰੀ ਫਾਰਮ ਦਾ ਵੀ ਕੀਤਾ, ਬਟ ਇੰਨੀ ਇਨਕਮ ਨਹੀਂ ਸੀ, ਆਈ ਚਲਾਈ ਵਧੀਆ ਚੱਲਦੀ ਸੀ, ਅੱਛੇ ਪਸ਼ੂ ਰੱਖੇ।
ਅੱਛਾ। ਹਾਂ। ਹੂੰ
ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਦੁੱਧ ਦਾ ਰੇਟ ਨਹੀਂ ਹੈ ਔਰ ਫੀਡ ਬਹੁਤ ਜ਼ਿਆਦਾ ਮਹਿੰਗੀ ਹੈ।
ਹਾਂ, ਠੀਕ ਹੈ। ਖਾਣੇ 'ਚ ਫਿਰ ਇੱਥੇ ਫਾਰਮ ਤੇ ਕਿਆ ਕਿਆ ਪਾ ਦਿੰਦੇ ਹੋਗੇ?
ਅਸੀਂ ਤਾਂ ਭਾਜੀ ਸਾਈਲੇਜ।
ਕਿਉਂਕਿ ਨਵੇਂ ਬੰਦੇ ਨਵੇਂ ਬੰਦੇ ਹੁੰਦੇ ਨਾ, ਉਹ ਸੋਚਦੇ ਹੁੰਦੇ ਨੇ ਫਾਰਮ ਤੇ ਬੰਦਾ ਪਾਉਂਦਾ ਕੀ ਆ।
ਨਹੀਂ ਨਹੀਂ, ਦੇਖੋ ਜੀ, ਦੁਨੀਆ ਤਾਂ ਪਤਾ ਨਹੀਂ ਕਹਿੰਦੀ ਹੈ ਜੀ ਗੁਆਰੇ ਦਾ ਨੀਰਾ ਪਾ ਰਹੇ ਹਾਂ ਜੀ, ਇਹ ਪਾ ਰਹੇ ਹਾਂ ਜੀ। ਸਟਾਰਟਿੰਗ ਅਸੀਂ ਪਾਇਆ ਜੀ ਗੁਆਰੇ ਦਾ ਨੀਰਾ ਸਿਰਫ ਇੱਕ ਦੋ ਕੁਇੰਟਲ, ਬੜੀ ਮੁਸ਼ਕਲ ਨਾਲ।
ਹਾਂ, ਠੀਕ ਹੈ।
ਔਰ ਤੋਂ ਬਾਅਦ ਅਸੀਂ ਮੱਕੀ ਦਾ ਚਾਰ ਸਾਈਲੇਜ ਤੇ ਲਾ ਲੈਣਾ, ਕਣਕ ਦੀ ਤੂੜੀ, ਆਪਣਾ ਨੀਰਾ ਤੇ ਸਾਈਲੇਜ, ਇਹ ਹੀ ਖਾ ਰਹੇ ਨਾ ਜੀ, ਹੋਰ ਕੁਛ ਨਹੀਂ।
ਹੂੰ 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 ਠੀਕ ਹੈ।
ਤੁਸੀਂ ਐਕਸਟਰਾ ਤੁਹਾਨੂੰ ਇੱਥੇ ਇੱਕ ਚੀਜ਼ ਵੀ ਨਹੀਂ ਮਿਲਣ ਲੱਗੀ, ਤੁਸੀਂ ਤਾਂ ਚੈੱਕ ਕਰ ਲਓਗੇ।
ਨਹੀਂ, ਉਹਦਾ ਪਾਉਣ ਦਾ ਸ਼ਡਿਊਲ ਵੀ ਹੋਊ ਕੋਈ ਵੀ, ਇੰਨਾ ਕੁ ਪਾਉਂਦੇ ਹੋ ਜਾਂ ਕਿੰਨਾ ਕੁ ਪਾਉਂਦੇ ਹੋ?
ਸ਼ਡਿਊ ਅਸੀਂ ਸਿਰਫ ਦੋ ਟਾਈਮ ਪਾ ਰਹੇ ਹਾਂ ਜੀ, ਸਵੇਰੇ ਤੇ ਮੇਰੇ ਖਿਆਲ ਤਸਲਾ ਦਾ ਸਕਣੇ ਅਸੀਂ ਇੱਥੇ ਪਿਆ ਸਾਡੇ ਕੋਲ, ਤੇ ਟੋਟਲ ਪੰਜ ਤਸਲੇ ਸਾਰੇ ਦਿਨ ਚ ਖਾ ਰਹੇ ਨੇ ਇੰਨੇ ਐਨੀਮਲ।
ਹੂੰ ਹੂੰ ਠੀਕ ਹੈ।
ਪੱਚੀ ਕਰ ਐਨੀਮਲ ਨਾ ਮੇਰੇ ਕੋਲ ਇਸ ਟਾਈਮ, ਤੇ ਸਿਰਫ ਪੰਜ ਤਸਲੇ ਖਾ ਰਹੇ ਨਾ।
ਹੂੰ
ਔਰ ਨਹੀਂ ਜੀ, ਕੋਈ ਖਾਸ ਫੀਡ ਨਹੀਂ ਹੈ।
ਕੋਈ ਖਾਸ ਫੀਡ ਤਾਂ ਨਹੀਂ?
ਚਣੇ ਦਾ ਛਿਲਕਾ ਹੈ, ਚੋਕਰ ਹੈ, ਆਪਣਾ ਮੱਕੀ, ਕਣਕ ਤੇ ਚਣੇ ਦੀ ਦਾਲ, ਸੋਇਆਬੀਨ ਵੀ ਅਸੀਂ ਪਾ ਰਹੇ ਹਾਂ ਜੀ।
ਹਾਂ। ਹੂੰ ਠੀਕ ਹੈ।
ਸਵੇਰੇ ਖਾਲੀ ਪੇਟ ਸਭ ਨੂੰ ਚਣੇ ਭੇ ਕੇ ਤੇ ਸੋਇਆਬੀਨ ਜ਼ਰੂਰ ਪਾਉਂਦੇ ਹਾਂ।
ਹੂੰ ਨਾ ਕਿੰਨੇ ਕਿੰਨੇ ਸਮੇਂ ਕੁੱਲ?
ਸਾਡੇ ਕੋਲ ਵੀਹ ਪੱਚੀ ਨਗ ਨਾ ਜੀ।
ਵੀਹ ਪੱਚੀ ਨਾਲ ਕਿੰਨੇ ਕੁ ਬਣਾਉਣ ਦੀ ਇੱਛਾ ਹੈਗੀ?
ਇਹ ਜੀ ਅਸੀਂ ਕਰਾਂਗੇ ਪੰਜਾਹ ਪਲੱਸ ਕਰਕੇ ਫਿਰ ਅੱਗੇ ਸ਼ੁਰੂ ਕਰਾਂਗੇ, ਬਣਾਵਾਂਗੇ ਆਪਣੀ ਬਰੀਡ ਜੀ।
ਹੂੰ ਠੀਕ ਹੈ। ਕਦੇ ਕੋਈ ਜਿਵੇਂ ਇੱਕ ਅੱਧਾ ਜਾਂ ਗੱਭਣ ਜਾਨਵਰਾਂ ਤਰ੍ਹਾਂ ਦਿੱਕਤ ਤਾਂ ਨਹੀਂ ਆ ਰਹੀ ਕੋਈ?
ਨਹੀਂ ਜੀ, ਕੋਈ ਦਿੱਕਤ ਨਹੀਂ ਆ ਰਹੀ ਜੀ, ਆਪਣੇ ਆਪ ਜਾਨਵਰ ਸੂੰਦੇ ਨਾ ਜੀ।
ਅੱਛਾ।
ਕੋਈ ਇਨ ਕੇਸ ਕੋਈ ਪ੍ਰੋਬਲਮ ਹੋ ਜਾਂਦੀ ਹੈ ਤਾਂ ਵੈਟਨਰੀ ਡਾਕਟਰ ਹੈ ਨਾ, ਤੇ ਥੋੜ੍ਹਾ ਬਹੁਤ ਟਰੀਟਮੈਂਟ ਅਸੀਂ ਆਪਣਾ ਰੱਖਿਆ।
ਹੂੰ ਜਿਵੇਂ ਕਈ ਵਾਰ ਜਿਵੇਂ ਹਨਾ ਆਪਾਂ ਕਹਿ ਦਈਏ ਵੀ ਆਹ ਦਿਨਾਂ 'ਚ ਬਰਸਾਤ 'ਚ ਬਿਮਾਰੀ ਆ ਜਾਂਦੀ ਹੈਗੀ, ਫਿਰ ਉਹ ਇਹਨਾਂ ਤੋਂ ਬਚਾਅ ਗਾ।
ਸਟਾਰਟਿੰਗ ਅਸੀਂ ਫਸਟ ਏਡ ਆਪੂ ਕਰਨੇ ਆ ਜੀ। ਤੁਸੀਂ ਤੁਸੀਂ ਦੇਖੋ ਵੀ ਅਸੀਂ ਵੈਕਸੀਨ ਤੋਂ ਪ੍ਰੋਪਰ ਕਰ ਰਹੇ ਹਾਂ ਟਾਈਮ ਟੂ ਟਾਈਮ ਸ਼ਡਿਊਲ ਦੇ ਨਾਲ, ਬਟ ਹਲੇ ਫਿਲਹਾਲ ਪਰਮਾਤਮਾ ਦੀ ਦਇਆ ਨਾਲ ਇਹੋ ਜਿਹਾ ਕੁਛ ਆਇਆ ਨਹੀਂ ਜੀ।
ਹਾਂ ਹਾਂ, ਠੀਕ ਹੈ। ਜਿਵੇਂ ਕਲੀ ਪਾ ਰੱਖੀ ਹੈ, ਉਹ ਕਾਰਨ
ਹਾਂਜੀ, ਕਲੀ ਬਰਸਾਤ ਕਰਕੇ ਜੀ ਬਹੁਤ ਫਾਇਦਾ ਹੁੰਦਾ ਜੀ ਭਾਜੀ, ਬਰਸਾਤ ਕਰਕੇ ਪਈ ਰਹਿੰਦੀ ਹੈ ਜੀ।
ਇਹਦਾ ਫਾਇਦਾ ਹੁੰਦਾ ਗਾ? ਠੀਕ ਹੈ, ਫਿਰ ਬਰਸਾਤ ਕਰਕੇ ਪਈ ਰਹਿੰਦੀ ਹੈ।
ਹੁਣ ਰਾਤੀ ਸਾਰੇ ਕਲੀ ਪੈ ਜਾਣੀ ਹੈ, ਫਿਰ ਇਹਨਾਂ ਆਰਾਮ ਨਾਲ ਬਹਿਣਾ ਜੀ ਇਸ ਟਾਈਮ।
ਠੀਕ ਹੈ।
ਹਾਂਜੀ,
ਫਿਰ ਇਹਨਾਂ ਦੇ ਲਈ ਮਤਲਬ ਕਿ ਸਮਾਂ ਕੱਢ ਲਾਂਦੇ ਹੋ, ਉੱਧਰ ਬੈਠੇ ਆਪਦੇ ਕੰਮ ਕਾਜ?
ਇਹਨਾਂ ਵਾਸਤੇ ਹੀ ਸਾਡੇ ਕੋਲ ਸਮਾਂ ਹੈ, ਬਾਕੀ ਉੱਧਰ ਜਾਣੇ ਦਾ ਸਾਡਾ ਦਿਲ ਦੁਲ ਕੋਈ ਨਹੀਂ ਹੈ ਜੀ, ਇੱਕ ਮਜਬੂਰੀ ਕਰਕੇ ਜਾਈਦਾ।
ਅੱਛਾ ਅੱਛਾ,
ਹੁਣ ਬੱਚੇ ਕਹਿ ਰਹੇ ਨਾ ਆਓ ਤੁਸੀਂ ਇੱਕ ਵਾਰੀ ਮਿਲ ਜਾਓ, ਤਾਂ ਜਾ ਰਹੇ ਹਾਂ, ਬਸ ਦੋ ਤਿੰਨ ਮਹੀਨੇ ਲਾਣੇ ਨਾ, ਫਿਰ ਅਸੀਂ ਵਾਪਸ ਆ ਜਾਣਾ ਇੱਥੇ।
ਫੇਰ ਵਾਪਸ ਆ ਜਾਣਾ, ਐਦਾਂ ਚੱਲਦਾ ਰਹਿਣਾ ਕਾਰੋਬਾਰ।
ਹਾਂ ਜੀ, ਇੱਥੋਂ ਤਾਂ ਸਾਡਾ ਜਾਣੇ ਦਾ ਦਿਲ ਘਰ ਵੀ ਨਹੀਂ ਕਰਦਾ।
ਚਾਰ ਇੱਥੋਂ ਦੇ।
ਘਰ ਆਪਣੇ ਜਿਹੜਾ, ਹਾਂ,
ਅੱਛਾ, ਜਿਹੜਾ ਇੱਥੇ ਘਰ ਆ ਨਾਲ।
ਫਾਰਮ ਤੋਂ ਫਾਰਮ ਚੋਂ ਘਰੇ ਜਾਣ ਦਾ ਜੀ ਨਹੀਂ ਕਰਦਾ।
ਹਵੇਲੀ, ਹਾਂ, ਹਵੇਲੀ ਤੂੰ ਆਪਣੇ ਘਰ ਜਾਣੇ ਦਾ ਵੀ ਦਿਲ ਨਹੀਂ ਕਰਦਾ, ਇੱਥੇ ਹੀ ਪਏ ਰਹਿੰਦੇ ਹਾਂ ਅਸੀਂ।
ਠੀਕ ਆ, ਇਹ ਕਿਆ ਬਾਤ ਆ।
ਦਿਲ ਹੀ ਬੜਾ ਲੱਗਦਾ ਜੀ ਇਹਨਾਂ ਨਾਲ।
ਗੱਲ ਤਾਂ ਆਹ ਆ ਗਈ ਵੀ ਜੇ ਦਿਲ ਲੱਗਦਾ ਤਾਂ ਇਹਨਾਂ ਦਾ ਦਿਲ ਲੱਗਦਾ, ਜੇ ਇਹਨਾਂ ਦਾ ਦਿਲ ਲੱਗਦਾ ਤਾਂ ਇਹ ਕੁਛ ਦੇਣਗੇ।
ਹੂੰ
ਗੱਲ ਹੀ ਦੋ ਨੇਗੀਆਂ ਨਾ। ਤੇ ਅਮਰੀਕਾ ਐਂ ਦੱਸ ਬਈ, ਚਾਹੁੰਦਾ ਤਾਂ ਮਾੜੇ ਜਾਨਵਰ ਵੀ ਪਾ ਕੇ ਦੇ ਸਕਦਾ ਸੀ ਨਾ, ਚੰਗੇ ਪਾ ਕੇ ਦੇਤੇ ਆਪਾਂ ਨੇ, ਚੰਗੀ ਗੱਲ ਹੈਗੀ ਨਾ।
ਹਾਂਜੀ ਹਾਂਜੀ ਹਾਂਜੀ।
ਕਿੱਥੇ ਕੁ ਤੱਕ ਫਾਰਮ ਨੂੰ ਬਾਈ ਦਾ ਲੈ ਕੇ ਜਾਣ ਦੀ ਇੱਛਾ ਰੱਖਦੇ ਹੋ ਵੀ ਫਿਰ?
ਦੇਖੋ ਜੀ, ਮੈਂ ਤਾਂ ਐਂ ਸੋਚਿਆ ਹੋਇਆ ਵੀ ਮਹਾਰਾਸ਼ਟਰ ਦੇ ਵਿੱਚ ਬਹੁਤ ਲੋਕਾਂ ਨੇ ਇੱਕ ਅਫਵਾਹ ਉਡਾਈ ਪਈ ਆ ਵੀ ਪੰਜਾਬ ਦੇ ਵਿੱਚ ਬਰੀਡ ਨਹੀਂ ਹੈਗੀ, ਠੀਕ ਆ ਨਾ, ਵੀ ਉੱਨੀ ਵੀਹ ਇੰਚ ਬਾਈ ਇੰਚ ਕੰਨਾਂ ਦੀਆਂ ਜਾਨਵਰ ਸਾਡੇ ਮਹਾਰਾਸ਼ਟਰ 'ਚ ਆ।
ਹੂੰ ਹੂੰ ਹੂੰ
ਅਤੇ ਵੀ ਮੈਂ ਚਾਹੁੰਦਾ ਵੀ ਜੇ ਇਹੋ ਜਿਹੇ ਭਾਜੀਆਂ ਨੂੰ ਸ਼ੌਂਕ ਹੈਗਾ ਬਾਈ ਉਹਨਾਂ ਨੂੰ, ਤਾਂ ਰੱਬ ਨੇ ਚਾਹਿਆ ਨਾ ਤਾਂ ਆਪਾਂ ਇੱਥੇ ਬਰੀਡ ਬਣਾਵਾਂਗੇ ਖੁਦ ਹੀ।
ਹੂੰ ਠੀਕ ਹੈ। ਲੈ ਵੀ ਹਰਿਆਣਾ ਹੀ ਬਹੁਤ ਬੜਾ, ਹਰਿਆਣੇ 'ਚ ਵੀ ਨਹੀਂ ਮਤਲਬ ਕਿ ਪੂਰੀ ਪੈਣੀ ਛੇਤੀ ਛੇਤੀ, ਸਮਾਂ ਲੱਗ ਜਾਂਦਾ ਗਾ ਹਰਿਆਣੇ 'ਚ ਨੇ ਭਾਜੀ। ਇਹ ਬਹੁਤ ਚੰਗੀ ਗੱਲਬਾਤ ਹੈ, ਯਾਨੀ ਕਿ ਇਹਨਾਂ ਨੇ ਆਪਦਾ ਬਣਾਈ ਹੋਈ ਹੈ। ਤੇ ਯਾਨੀ ਕਿ ਭਾਜੀ ਐਂ ਦੱਸੋ, ਰੁਪਈਏ ਤਾਂ ਚਲੋ ਇਹਨਾਂ ਨੇ ਵਧੀਆ ਲਵਾਈ ਹੋਣਗੇ ਜਾਨਵਰਾਂ ਦੇ ਹਿਸਾਬ ਨਾਲ, ਐਂ ਤਾਂ ਹੈ ਨਹੀਂ ਗਾ ਵੀ ਮਾੜੇ ਰੁਪਈਆਂ ਨਾਲ ਲੱਗੇ ਹਨ ਨਾ।
ਹਾਂਜੀ।
ਕਦੇ ਮਤਲਬ ਕਿ ਦਿੱਕਤ ਤਾਂ ਨਹੀਂ ਆਈ ਵੀ ਬੰਦਾ ਫਰਾਡ ਤਾਂ ਨਹੀਂ ਕਰਦਾ ਗਾ?
ਨਹੀਂ ਜੀ ਨਹੀਂ, ਕਹਿਣੇ ਵਾਲੀ ਦੁਨੀਆ ਬਹੁਤ ਕਹਿੰਦੀ ਹੈ ਜੀ ਉਹ ਬੰਦਾ ਲਿਆਂਦਾ ਘੱਟ ਹੋਣਾ ਜੀ, ਤੁਹਾਨੂੰ ਜ਼ਿਆਦਾ ਦੱਸਦਾ।
ਹਾਂ ਹਾਂ ਹੂੰ
ਤੁਸੀਂ ਇੱਕ ਚੀਜ਼ ਦੇਖੋ ਵੀ ਇਹ ਚੀਜ਼ ਸਾਹਮਣੇ ਹੈ, ਇਹਦਾ ਕੀ ਹੈ ਦਸ ਹਜ਼ਾਰ ਕਹੇਗਾ, ਤੇ ਜੇ ਮੇਰਾ ਦਿਲ ਮੰਨੇਗਾ ਤਾਂ ਹੀ, ਜੇ ਕੋਈ
ਹੂੰ
ਇੱਕ ਆਹ ਤਰਸੇਮ, ਆਹ ਦੇਖੋ,
ਲੱਖ ਕਹੇਗਾ।
ਹੂੰ ਹੂੰ
ਆਹ ਪੱਠ ਕਰੀ। ਜੇ ਜੇ ਕੋਈ ਹੋਰ ਬੰਦੇ ਕੋਲ ਹੋਊਗਾ ਤਾਂ ਆਹ ਪੱਠ ਕਹੂਗਾ ਯਾਰ ਇਹ ਪੰਜ ਲੱਖ ਦੀ ਹੈ, ਸੱਤ ਲੱਖ ਦੀ ਆ।
ਹੂੰ
ਉਹ ਕਿਸੇ ਦੀ ਉੱਚੇ ਮੱਥੇ ਦੀ ਸੀਗੀ, ਉਹ ਸੱਤ ਦੀ ਵੇਗੀ।
ਹੂੰ
ਅਤੇ ਇਹ ਭਾਜੀ ਤੇ ਮੇਰੇ ਸੀਕਰੇਟ ਆ ਵੀ ਇਹ ਪੱਠ ਆਪਾਂ ਕਿੰਨੇ ਦੀ ਦਵਾਈ ਆ।
ਕਿੰਨੇ ਦੀ ਦਵਾਈ ਆ?
ਹਾਂ ਜੀ,
ਸਹੀ ਗੱਲ, ਜਿਹਨੂੰ ਆਪਾਂ ਕਹਿ ਦਿੰਦੇ ਪਿਓਰ ਉੱਚਾ ਮੱਥਾ ਅਸਲ ਦੇ ਵਿੱਚ ਨਾ, ਉਹ ਚੀਜ਼ ਹੈਗੀ।
ਆਹ ਦੇਖੋ ਜੀ,
ਬਹੁਤ ਸੋਹਣੀ ਚੀਜ਼ ਦਵਾਈ ਹੋਈ ਆ ਕੱਢ ਕੇ ਬਾਈ ਨੇ ਨਾ।
ਐ ਨਹੀਂ ਹੈਗਾ ਵੀ ਕੋਈ ਇਹ ਡੱਬੀ ਆ ਤਾਂ ਕੋਈ ਇਹ ਕ੍ਰੋਸ ਆ, ਕੋਈ
ਨਹੀਂ।
ਹੂੰ
ਹੈਦਰਾਬਾਦੀ ਹੈ ਨਹੀਂ ਗੇ, ਪੂਰੇ ਜੈਡ ਬਲੈਕ ਕਰਨਾ।
ਨਾ ਨਾ ਸਹੀ ਗੱਲ ਆ।
ਹਾਂ, ਜਿਹੜਾ ਦਾ ਪਿਓ ਸੀਗਾ ਉਹ ਪੂਰਾ ਬਲੈਕ ਸੀਗਾ।
ਠੀਕ ਹੈ।
ਹਾਂ, ਕੋਈ ਕ੍ਰੋਸ ਨਹੀਂ ਹੈਗੀ ਇਹ ਪੱਠ।
ਹੂੰ
ਹਾਂ, ਜੇ ਕਿਸੇ ਨੂੰ ਡਾਊਟ ਆ ਤਾਂ ਕੋਈ ਇਹਦਾ ਟੈਸਟ ਵੀ ਕਰਾ ਲਿਓ।
ਨਾਲੇ ਇੱਕ ਗੱਲ ਕਹਿਣਾ ਚਾਹੁੰਦਾ ਭਾਜੀ ਮੈਂ, ਵੀ ਮਤਲਬ ਵੀ ਪਬਲਿਕ ਗੁੱਸਾ ਨਾ ਕਰੇ ਇਸ ਗੱਲ ਦਾ, ਵੀ ਅਸੀਂ ਜ਼ਿਆਦਾਤਰ ਵੀਡੀਓ 'ਚ ਦੇਖਿਆ ਕਹਿੰਦੇ ਜੀ ਕਦੇ ਵੀ ਤੁਸੀਂ ਮਾਲ ਲੈਣਾ ਨਾ ਤਾਂ ਪਾਲੀ ਕੋਲ ਲਓ, ਠੀਕ ਹੈ ਜੀ।
ਹਾਂ ਹੂੰ ਹੂੰ
ਤੇ ਇਹ ਜਿਹੜੇ ਵਿੱਚ ਫਿਰਦੇ ਨੇ ਅਮਰੀਕ ਵਰਗੇ ਜਿਸ ਤਰ੍ਹਾਂ ਵੀ ਇਹਨਾਂ ਕੋਲ ਨਾ ਲਓ, ਵਪਾਰੀਆਂ ਕੋਲੋਂ,
ਹਾਂ ਹਾਂ ਵਪਾਰੀ। ਹੂੰ
ਨਾ ਨਾ ਮਾਰ।
ਇਹਨਾਂ ਕੋਲ ਨਾ ਲਓ। ਤੇ ਅਸੀਂ ਮੈਂ ਮਤਲਬ ਪੂਰਾ ਕੋਸ਼ਿਸ਼ ਕੀਤੀ ਪਹਿਲਾਂ, ਕੋਈ ਪਾਲੀ ਸਾਨੂੰ ਬੱਕਰੀ ਨਹੀਂ ਦਿੰਦਾ,
ਹੂੰ
ਦੇਖੋ ਭਾਜੀ, ਮੇਰੀ ਗੱਲ ਸੁਣੋ, ਹੁਣ ਆਹ ਪੱਠਾ ਮੰਨ ਕੇ ਚਲੋ ਬੱਕਰਾ ਜਾਂ ਕੋਈ ਏਡੀ ਪੈਸੇ ਜਿਹੀ ਪੱਠਾ,
ਨਾ ਹੀ ਕਰ ਦਿੰਦਾ ਹੈ।
ਹੂੰ
ਜੇ ਕਿਸੇ ਪਾਲੀ ਕੋਲ ਆਪਾਂ ਜਾਂਦੇ ਆ, ਨਹੀਂ ਆਪਾਂ ਪਾਲੀ ਨੂੰ ਮਾੜਾ ਦੱਸਦੇ, ਤਾਂ ਪਾਲੀਆਂ ਦਾ ਕਹਿਣਾ ਕੀ ਹੁੰਦਾ ਯਾਰ ਉਹ ਫਲਾਣੇ ਦੀ ਲੱਖ ਦੀ ਵਿਕੀ ਆ ਤਾਂ ਸਾਡੀ
ਹਾਂ
ਹਾਂ
ਪੱਠ ਵੀ ਲੱਖ ਦੀ ਆ, ਠੀਕ ਆ ਨਾ।
ਹੂੰ
ਤਾਂ ਮੇਰਾ ਕਹਿਣ ਦਾ ਇਹ ਮਤਲਬ ਆ ਵੀ ਕਈ ਲੋਕ ਕਹਿੰਦੇ ਵੀ ਵਪਾਰੀਆਂ ਕੋਲੋਂ ਮਾਲ ਨਾ ਲਓ।
ਹੂੰ
ਪਾਲੀ ਅਸੀਂ ਦਿਨ ਰਾਤ ਪਾਲੀਆਂ ਕੋਲ ਘੁੰਮਦੇ ਆ, ਸਾਨੂੰ ਤਾਂ ਪਾਲੀ ਦਿੰਦੇ ਨਹੀਂ
ਹੂੰ ਹੂੰ
ਹੂੰ
ਹੈ। ਜੇ ਸਾਨੂੰ ਦਿੰਦੇ ਅਸੀਂ ਲੈਂਦੇ ਹਾਂ ਪਾਲੀਆਂ ਤੋਂ ਹੈ, ਸਾਨੂੰ ਵੀ ਦੇਵੇ ਪਾਲੀ, ਪਰ ਪਾਲੀ ਕੋਲ ਜਿਹਦੇ ਕੋਲ ਬੜੇ ਕੰਨਾਂ ਦੀ ਪੱਠ ਆ ਤਾਂ ਪਾਲੀ ਕਹੂਗਾ ਜਾਂ ਤਾਂ ਮਾਈ ਦੀ ਆ ਛੱਡੀ ਹੋਈ ਆ, ਜਾਂ
ਹੂੰ ਹੂੰ
ਬਸ ਭਾਈ ਇਹ ਕੁੜੀ ਨੂੰ ਦਿੱਤੀ ਹੈ ਜੀ,
ਆਪਾਂ ਦੇਣੀ ਨਹੀਂ ਹੈਗੀ, ਜਾਂ ਦੇਣੀ ਨਹੀਂ।
ਆ ਜਿਹੜੇ ਬੱਚੇ ਨੇ ਫਾਰ ਫਾਰਮ ਦੀ ਬਰੀਡ ਦੇ ਨੇ ਜਿਵੇਂ ਆ ਫਿਰਦੇ ਨੇ।
ਫਾਰਮ ਦੀ ਬਰੀਡ ਦੇ ਨਹੀਂ, ਇਹ ਤੁਹਾਡੇ ਸਾਹਮਣੇ ਖਲੋਤਾ ਜੀ, ਰਿਜ਼ਲਟ ਹੋ ਰਿਹਾ, ਬਾਕੀ ਬੱਚੇ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ ਅਸੀਂ।
ਆ ਕੈਮਰਾ ਘੁਮਾ ਦੇ ਤਰਸੇਮ, ਦਿਖਾ ਦੇ ਬੱਚੇ ਮਾੜੇ।
ਸਹੀ ਆ। ਇੱਧਰ ਫਾਰਮ ਦੇ ਬਾਕੀ ਸ਼ਾਰਟਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਗੇ।
ਹਾਂਜੀ
ਆਜੋ ਤੁਹਾਨੂੰ ਮੈਂ ਇੱਧਰੋਂ ਵੀ ਦਿਖਾ ਦਨਾਗਾ। ਆਜੋ ਭਾਜੀ ਅੰਦਰ ਆਜੋ।
ਬੱਚੇ ਹੋਣਗੇ ਜਿਹੜੇ ਭਾਜੀ ਬਰੀਡ ਦੇ ਨੇਗੇ ਆਪਣੇ ਸਮੇਂ?
ਇਹ ਐਸੇ ਦੇ ਇਹਦੇ ਜੀ ਵੀ ਨੌ ਬੱਚੇ ਨਾ ਜੀ।
ਹਾਂ, ਅੱਛਾ, ਕਿਆ ਬਾਤ ਹੈ।
ਹੂੰ
ਬੱਚੇ ਵੀ ਯਾਨੀ ਕਿ ਇਹ ਗੱਲਬਾਤ ਨਹੀਂ ਹੈਗੀ ਕਿ ਮਾੜੀ ਚੀਜ਼ ਹੈਗੀ, ਬੱਚੇ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਕਹਿ ਦਈਏ ਵੀ ਆਪਾਂ ਕਾਲੇ ਕਾਲੇ ਜਾਨਵਰ ਤਾਂ ਹੈਗੀ ਹੈਗੇ ਨੇ ਨਾਲ, ਪਰ ਜੇ ਆਪਾਂ ਕਹਿ ਦਈਏ ਵੀ ਕੰਨਾਂ ਦੀ ਕੁਆਲਿਟੀ ਚਾਹੀਦੀ ਆ, ਫੇਸ ਦੀ ਕੁਆਲਿਟੀ ਚਾਹੀਦੀ ਆ, ਸਿੰਗਾਂ ਦੀ ਚਾਹੀਦੀ ਆ, ਪਿੰਡੇ ਦੀ ਚਾਹੀਦੀ ਹੈਗੀ, ਪੈਰਾਂ ਦੀ ਚਾਹੀਦੀ ਆ, ਤਾਂ ਉਹ ਸਾਰੀਆਂ ਕੁਆਲਿਟੀਆਂ ਬਾਈ ਦੇ ਬੱਚਿਆਂ ਦੇ ਫਾਰਮ ਦੇ ਵਿੱਚ ਸਾਰਾ ਕੁਝ ਵਿੱਚ ਹੀ ਹੈਗਾ ਹਨਾ।
ਹੂੰ
ਦੇਖੋ ਪਹਿਲਾਂ ਨਾ ਤਰਸੇਮ, ਬੱਚੇ ਤਾਂ ਤਾਂ ਪ੍ਰੋਪਰ ਆਉਣਗੇ ਜੇ ਆਪਾਂ ਹੁਣ ਬੱਕਰੀਆਂ ਜਿਹੜੀਆਂ ਪੱਠਾਂ ਦਿੱਤੀਆਂ ਭਾਜੀ ਨੂੰ ਜਾਂ ਬਰੀਡਰ ਦਿੱਤਾ, ਜੇ ਉਹਨਾਂ 'ਚ ਕੋਈ ਕਮੀ ਪੇਸ਼ੀ ਦੇਵਾਂਗੇ ਨਾ ਤਾਂ ਬੱਚਿਆਂ 'ਚ ਆਊਗੀ, ਤਾਂ ਬੱਚੇ ਮਾੜੇ ਆਉਣਗੇ।
ਹੂੰ ਹੂੰ ਤਾਂ ਬੱਚੇ ਮਾੜੇ ਆਉਣਗੇ,
ਜੇ ਹੁਣ ਮਾਂ-ਬਾਪ ਹੀ ਚੰਗੇ ਆ ਤਾਂ ਬੱਚੇ ਤਾਂ ਆਟੋਮੈਟਿਕਲੀ ਚੰਗੇ ਆਉਣਗੇ।
ਚੰਗੇ ਆਉਣਗੇ।
ਹਾਂ ਜੀ।
ਸਹੀ ਗੱਲਬਾਤ ਹੈਗੀ ਬਾਈ। ਕੁੱਲ ਮਿਲਾ ਕੇ ਬਾਈ ਹੋਰਾਂ ਦਾ ਫਾਰਮ ਆਪਾਂ ਨੂੰ ਲੱਗਿਆ ਬਹੁਤ ਵਧੀਆ।
ਅੱਛਾ ਹਾਂ ਭਾਜੀ, ਆ ਭਾਜੀ ਦਾ ਇੱਕ ਹੋਰ ਕਹਿਣਾ ਬਈ ਭਾਜੀ ਨੇ ਇਹ ਸ਼ੌਂਕ ਕਰਾਇਆ ਸੇਲ ਲਈ, ਇਹਦੇ 'ਚ ਵੀ ਜਾਣੀ ਕਿ ਕੋਈ ਜਾਨਵਰ ਨਹੀਂ ਹੈਗਾ।
ਹੂੰ
ਜੇ ਕੋਈ ਹਾਂ ਕੋਈ ਭਾਜੀ ਦੇ ਕੋਈ ਚਾਹਵਾਨ ਹੋਇਆ ਤਾਂ ਸ਼ੌਂਕ ਨਾਲ ਇੱਕ ਅੱਧਾ ਜਾਨਵਰ ਇਹ ਦੇ ਸਕਦੇ ਆ, ਪਰ ਸੇਲ
ਹੂੰ
ਹਾਂਜੀ।
ਪਰ ਸੇਲ ਦਾ ਕੰਮ ਨਹੀਂ ਹੈਗਾ ਭਾਜੀ ਦਾ।
ਯਾਨੀ ਕਿ ਇੱਥੇ ਸੇਲ ਪਰਚੇਜ ਦਾ ਨਹੀਂ ਰੱਖਿਆ।
ਹਾਂ, ਇਹ ਸ਼ੌਂਕ ਦੇ ਜਾਨਵਰ ਸ਼ੌਂਕੀਆ ਤੌਰ ਤੇ ਰੱਖੇ ਹੋਏ ਬਾਈ ਉਹਨਾਂ ਨੇ।
ਨਹੀਂ ਜੀ, ਨਹੀਂ ਜੀ, ਸ਼ੌਂਕ ਹੀ ਹੈ ਨਾ।
ਠੀਕ ਹੈ, ਸ਼ੌਂਕੀਆ ਤੌਰ ਤੇ ਰੱਖੇ ਨੇ ਬਾਈ ਹੋਰਾਂ ਨੇ, ਚੰਗੀ ਗੱਲ ਹੈ। ਯਾਨੀ ਕਿ ਜੇ ਸ਼ੌਂਕ ਕਰਾਂਗੇ ਤਾਂ ਫਿਰ ਕੁਛ ਨਾ ਕੁਛ ਆਪਾਂ ਨੂੰ ਦੇਣਗੇ ਵੀ।
ਹਾਂਜੀ ਹਾਂਜੀ।
ਅਖੀਰ ਦੇ ਵਿੱਚ ਕੋਈ ਖਾਸ ਗੱਲਬਾਤ ਕਹਿਣੀ ਆ ਭਾਜੀ?
ਬਸ ਜੀ, ਗੱਲਬਾਤ ਇਹੀ ਕਹਿਣੀ ਹੈ ਜੀ, ਜਿਹੜਾ ਸਾਡਾ ਅਮਰੀਕ ਸਿੰਘ ਹੈ ਇਹਦਾ ਧੰਨਵਾਦ ਕਰਨੇ ਆ, ਇਹਦੇ ਕਾਰਨ ਇਹ ਸਾਰਾ ਕੁਝ ਖਲੋਤਾ ਜੇ ਅੱਜ ਤੁਹਾਡੇ ਸਾਹਮਣੇ।
ਠੀਕ ਹੈ ਜੀ।
ਬਸ ਅਸੀਂ ਕਹਿੰਦੇ ਆ ਵੀ ਕਿਸੇ ਨੇ ਵੀ ਜੁੜਨਾ, ਇਹੋ ਜਿਹੇ ਬੰਦੇ ਨਾਲ ਜੁੜੋ ਜਿਹੜਾ ਤੁਹਾਨੂੰ ਸਹੀ ਚੀਜ਼ ਸਹੀ ਗਾਈਡ ਕਰੇ।
ਹੂੰ ਠੀਕ ਹੈ ਜੀ।
ਕੋਈ ਕਮੀ ਪੇਸ਼ੀ ਹੁੰਦੀ ਹੈ, ਉਸੇ ਟਾਈਮ ਫੋਨ ਕਰਨੇ ਆ, ਉਸੇ ਟਾਈਮ ਤੁਹਾਨੂੰ ਦੱਸਦਾ ਇੰਝ ਨਹੀਂ ਇੰਝ ਕਰ ਲਓ ਭਾਜੀ, ਇੰਝ ਨਹੀਂ ਇੰਝ ਕਰ ਲਓ, ਅਸੀਂ ਉਸੇ ਟਾਈਮ ਕਰਨੇ ਆ।
ਹੂੰ ਠੀਕ ਹੈ।
ਲਾਸਟ ਟਾਈਮ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਸਟਾਰਟਿੰਗ ਕੀਤੀ ਸੀ ਮੈਂ, ਫਿਰ ਇਹਨਾਂ ਨੂੰ ਕਿਹਾ ਭਾਜੀ ਇਹ ਮੈਂ ਮਤਲਬ ਵੀ ਸਟਾਰਟਿੰਗ ਜਿਸ ਤਰ੍ਹਾਂ ਆਪਣੇ ਪਸ਼ੂ ਰੱਖੇ ਉਸ ਤਰ੍ਹਾਂ ਹੀ ਇਹਨਾਂ ਨੂੰ ਨੁਹਾਉਣਾ ਧੁਆਉਣਾ ਡੇਲੀ ਰੂਟੀਨ 'ਚ, ਅਤੇ ਉਹਦੇ ਕਾਰਨ ਇਹਨਾਂ ਨੂੰ ਮਤਲਬ ਕਫ ਜਿਹੀ ਹੋ ਗਈ ਗਲੇ 'ਚ।
ਹੂੰ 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 ਜਿਵੇਂ ਪੱਕੀ ਜਗ੍ਹਾ ਭਾਜੀ ਫਾਰਮ ਦੇ ਵਿੱਚ ਆਪਣੇ ਪੱਕੀ ਜਗ੍ਹਾ ਦੀ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਫਿਲਹਾਲ ਤਾਂ ਕੋਈ ਨਹੀਂ ਆਈ ਜੀ। ਅਸੀਂ ਵੈਸੇ ਮੈਟ ਰੱਖੇ ਨਾ, ਬਾਕੀ ਸਾਡਾ ਅੱਗੇ ਪਲੈਨਿੰਗ ਹੈ ਬਾਹਰ, ਐ ਤੁਹਾਨੂੰ ਪਤਾ ਬਰਸਾਤ ਨੇ ਸਾਥ ਨਹੀਂ ਦਿੱਤਾ, ਵੀ ਅਸੀਂ ਇਹ ਸਾਰੇ ਜਗ੍ਹਾ ਰੇਤਾ ਪਾਉਣਾ ਜੀ ਪੂਰਾ।
ਹੂੰ ਹੂੰ ਠੀਕ ਹੈ,
ਹਾਂ, ਅੰਦਰ ਵੀ ਫਾਰਮ ਦੇ ਅੰਦਰ ਰੇਤਾ ਭਰ ਦਾਂਗੇ, ਸਿਰਫ ਸਾਨੂੰ ਟਾਈਮ ਨਹੀਂ ਮਿਲਾ, ਮੌਸਮ ਨੇ ਨਹੀਂ ਦਿੱਤੀ ਇਜਾਜ਼ਤ।
ਠੀਕ ਆ। ਯਾਨੀ ਕਿ ਫਿਰ ਵੀ ਜਾਨਵਰ ਰਾਜੀ ਨੇਗੇ, ਚਾਹੇ ਥੱਲੇ ਥੋਂ ਕੱਚਾ ਨਹੀਂਗਾ, ਫਰਸ਼ ਹੈਗਾ, ਫਿਰ ਵੀ ਰਾਜੀ ਨੇ, ਬਹੁਤ ਵੱਡੀ ਗੱਲ ਹੈਗੀ।
ਹਾਂਜੀ। ਹੂੰ।
ਸੋ ਧੰਨਵਾਦ ਕਰਦੇ ਹਾਂ ਭਾਜੀ ਤੁਹਾਡਾ ਬਹੁਤ ਬਹੁਤ, ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਹੈਗੀ।
ਤੁਹਾਡਾ ਜੀ ਬਹੁਤ ਬਹੁਤ।
ਤੁਹਾਡਾ ਵੀ ਧੰਨਵਾਦ ਬਾਈ ਅਮਰੀਕ, ਬਹੁਤ ਜ਼ਿਆਦਾ।
ਧੰਨਵਾਦ ਤੁਹਾਡਾ ਤਰਸੇਮ, ਤੁਸੀਂ ਵੀ ਹਰਿਆਣੇ ਦੇ ਵਿੱਚ ਤੁਸੀਂ ਇੰਨੀ ਦੂਰ ਆਏ ਹੋ, ਹਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਹਾਂ, ਸ਼ੁਕਰ ਕਰਦੇ ਆਂਗੇ ਆਪਾਂ ਚਹਿਲ ਗੋਟ ਫਾਰਮ ਵਾਲੇ ਵੀਰ ਦਾ ਤੇ ਅਮਰੀਕ ਵੀਰ ਦਾ, ਮਾਛੀਵਾੜੇ ਵਾਲੇ ਦਾ, ਆਪਾਂ ਨੂੰ ਸੋਹਣੀ ਲੋਕੇਸ਼ਨ, ਸੋਹਣੇ।